ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ? ਦੋਸਤੋ, ਗੱਲ ਕਰਨੀ ਅੱਜ ਇੱਕ ਬਹੁਤ ਹੀ ਨਾਜ਼ੁਕ ਮੁੱਦੇ ਤੇ। ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਕਿ ਜਿਹੜਾ ਹੁਣ ਸਮਾਂ ਚੱਲ ਰਿਹਾ ਇਸ ਟਾਈਮ ਪੰਜਾਬ ਦੀ ਕਿਸਾਨੀ ਤੇ, ਇਕੱਲੇ ਪੰਜਾਬ ਦੀ ਨਹੀਂ ਪੂਰੇ ਦੇਸ਼ ਦੀ ਕਿਸਾਨੀ ਤੇ, ਇੱਕ ਬਹੁਤ ਹੀ ਨਾਜ਼ੁਕ ਦੌਰ ਆ। ਤੇ ਪਿਛਲੇ ਪੰਦਰਾਂ ਕਿ ਸੋਲਾਂ ਦਿਨ ਤੋਂ ਬਾਪੂ ਜੀ ਜਿਹੜੇ ਡੱਲੇਵਾਲ ਸਾਹਿਬ ਨੇ, ਇੱਕ ਆਪਣੇ ਜੁਝਾਰੂ ਆਗੂ ਨੇ, ਕਿਸਾਨ ਆਗੂ ਨੇ, ਬਹੁਤ ਹੀ ਜੁਝਾਰੂ ਨੇ, ਉਹ ਪਿਛਲੇ ਸੋਲਾਂ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ ਤੇ ਉਹਨਾਂ ਦੀ ਜਿਹੜੀ ਕੁਰਬਾਨੀ ਆ ਉਹ ਜ਼ਾਇਆ ਨਹੀਂ ਜਾਣੀ ਚਾਹੀਦੀ। ਸੋ ਦੋਸਤੋ, ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਵੀ ਚਲੋ ਆਪਾਂ ਬਾਪੂ ਜੀ ਦੇ ਕੋਲ ਚੱਲੀਏ, ਉੱਥੇ ਆਪਣੇ ਲੀਡਰ ਸਾਹਿਬ ਦੇ ਕੋਲ ਚੱਲੀਏ, ਆਪਣੇ ਕਿਸਾਨ ਆਗੂ ਦੇ ਕੋਲ ਚੱਲੀਏ, ਜਿਹੜੇ ਕਿ ਆਪਣੇ ਲਈ ਐਡੀ ਅਹਿਮ ਕੁਰਬਾਨੀ ਦੇ ਰਹੇ ਨੇ। ਬਹੁਤ ਔਖਾ ਦੋਸਤੋ, ਭੁੱਖ ਸਾਰਨੀ ਤਾਂ ਦੋ ਘੰਟੇ ਬਹੁਤ ਔਖੀ ਹੈ ਤੇ ਸੋਲਾਂ ਦਿਨ ਹੋ ਗਏ ਉਹਨਾਂ ਨੂੰ ਭੁੱਖਿਆਂ ਬੈਠੇ ਉੱਥੇ, ਤੇ ਹਾਲੇ ਤੱਕ ਕਿਸੇ ਵੀ ਆਪਣੇ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਜਾਂ ਸਰਕਾਰ ਨੇ ਹਾਲੇ ਤੱਕ ਉਹਨਾਂ ਦੀ ਸਾਰ ਨਹੀਂ ਲਈ ਹੈਗੀ। ਤੇ ਸਰਕਾਰ ਦੇ ਕੰਨਾਂ 'ਤੇ ਜੂੰ ਉਦੋਂ ਸਰਕੂਗੀ ਜਦੋਂ ਆਪਾਂ ਸਾਰੇ ਉੱਥੇ ਪਹੁੰਚ ਗਏ ਤੇ ਖਨੌਰੀ ਬਾਰਡਰ ਕਰਤਾ ਜਾਮ ਜਮਾਂ, ਫੇਰ ਸਰਕਾਰ ਦੇ ਕੰਨਾਂ 'ਤੇ ਜੂੰ ਸਰਕੂਗੀ। ਦੋਸਤੋ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਕਰ ਰਿਹਾ, ਬੇਨਤੀ ਕਰ ਰਿਹਾ। ਤੇ ਦੂਜੀ ਗੱਲ ਇਹ ਆ, ਚਾਹੇ ਤੁਸੀਂ ਜਿਵੇਂ ਮਰਜ਼ੀ ਚਲੋ ਆ, ਚਾਹੇ ਜਜ਼ਬਾਤੀ ਹੋ ਕੇ ਚਲੋ ਯਾਰ, ਬਾਪੂ ਜੀ ਖਾਤਰ ਚਲੋ, ਆਪਣੇ ਆਗੂ ਖਾਤਰ ਚਲੋ, ਜਿਹੜੇ ਪਿਛਲੇ ਸੋਲਾਂ ਦਿਨ ਤੋਂ ਭੁੱਖਣ ਭਾਣੇ ਉੱਥੇ ਬੈਠੇ ਨੇ, ਅੰਨ ਦਾ ਦਾਣਾ ਤੱਕ ਨਹੀਂ ਅੰਦਰ ਲੰਘਾ ਰਿਹਾ ਹੈਗਾ, ਤੇ ਜਿਨ੍ਹਾਂ ਦੀ ਹਾਲਤ ਇਸ ਟਾਈਮ ਨਾਜ਼ੁਕ ਆ, ਜੇ ਉਹਨਾਂ ਨੂੰ ਕੁਛ ਹੋ ਗਿਆ ਫਿਰ ਇੱਥੇ ਆਪਾਂ ਸਾਰੇ ਕਦੇ ਪੋਸਟਾਂ ਪਾਉਂਦੇ ਫਿਰਾਂਗੇ, ਕਦੇ ਕੁਛ ਕਰਦੇ ਫਿਰਾਂਗੇ, ਫਿਰ ਉਹਨਾਂ ਦੀਆਂ ਕੁਰਬਾਨੀਆਂ ਇੱਥੇ ਆਪਾਂ ਲੋਕਾਂ ਨੂੰ ਸੁਣਾਉਂਦੇ ਫਿਰਾਂਗੇ, ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ ਦੋਸਤੋ। ਜਿਵੇਂ ਕਿ ਫੋਰ ਐਗਜ਼ਾਮਪਲ ਦੀਪ ਸਿੱਧੂ ਵੀਰ ਨੇ ਪਹਿਲਾਂ ਜਿਉਂਦੇ ਜੀ ਜਦੋਂ ਉਹਨਾਂ ਨੇ ਹਾਕ ਮਾਰੀ ਸਾਰਿਆਂ ਨੂੰ ਇਕੱਠੇ ਹੋਣ ਲਈ, ਜਦ ਮੇਰੇ ਖਿਆਲ ਨਾਲ ਪੰਜ ਸੌ ਹਜ਼ਾਰ ਬੰਦਾ ਇਕੱਠਾ ਹੋਇਆ ਸੀ, ਜੇ ਜਦੋਂ ਉਹ ਸ਼ਹੀਦ ਹੋ ਗਏ ਤੇ ਉਦੋਂ ਬਾਅਦ 'ਚ ਮੇਰੇ ਖਿਆਲ ਨਾਲ ਪੰਜ ਲੱਖ ਬੰਦਾ ਇਕੱਠਾ ਹੋਇਆ ਸੀ ਉੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ। ਸੋ ਦੋਸਤੋ, ਬਾਅਦ ਦੇ ਵਿੱਚ ਤਾਰੀਫਾਂ ਕਰਨ ਦਾ, ਪ੍ਰੇਜ਼ਿਸ ਕਰਨ ਦਾ ਬਾਅਦ 'ਚ ਕੋਈ ਫਾਇਦਾ ਨਹੀਂ ਜੇ ਹੁਣ ਮੌਕਾ ਨਾ ਸਾਂਭਿਆ। ਅੱਛਾ, ਹੁਣ ਕਰਦੇ ਹਾਂ ਗੱਲ ਕੱਲ੍ਹ ਰਾਤ ਦੀ ਜੋ ਹੋਇਆ। ਕੱਲ੍ਹ ਰਾਤ ਕੀ ਹੋਇਆ ਦੋਸਤੋ, ਮੈਂ ਤਾਂ ਫਿੱਟ ਲਾਹਨਤ ਪਾਉਣਾ ਆਪਣੇ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਨੂੰ, ਫਿੱਟੇ ਮੂੰਹ ਆ ਤੁਹਾਡੇ। ਤੁਸੀਂ ਕੱਲ੍ਹ ਦੀ ਰਾਤ ਤੇ ਮੈਂ ਤਾਂ ਵਿੱਚੇ ਦਲਜੀਤ ਨੂੰ ਵੀ ਕਹਿੰਦਾ ਯਾਰ, ਤੁਸੀਂ ਟੱਪਦੇ ਨੱਚਦੇ ਫਿਰਦੇ ਹੋ, ਤਾਂ ਪਹਿਲਾਂ ਤਾਂ ਭਗਵੰਤ ਮਾਨ ਨੂੰ ਜੇ ਪੁੱਛੇ ਵੀ ਤੂੰ ਆਹ ਟੱਪਣ ਨੱਚਣ ਵਾਲੇ ਜੁਗਾੜ 'ਚ ਤਾਂ ਮੂਹਰੇ ਹੋ ਗਿਆ, ਭੱਜਿਆ ਜਾਂਦਾ ਉੱਥੇ ਹੈਂ, ਤੇ ਜੇ ਤੂੰ ਹਾਲੇ ਤੱਕ ਇੱਕ ਵਾਰ ਜਾ ਕੇ ਉੱਥੇ ਡੱਲੇਵਾਲ ਸਾਹਿਬ ਦੀ ਖਬਰ ਤੱਕ ਨਹੀਂ ਲਈ ਹੈਗੀ। ਤੂੰ ਇੱਕ ਚੱਲ ਠੀਕ ਆ, ਹਾਲੇ ਜੇ ਤੇਰੇ ਕੋਲ ਨਹੀਂ ਪਾਵਰਾਂ ਹੈਗੀਆਂ ਵੀ ਸਰਕਾਰ ਕੁਛ ਨਹੀਂ ਕਰ ਸਕਦੀ ਇਸ ਮਸਲੇ 'ਚ ਪੰਜਾਬ ਦੀ, ਵੀ ਸੈਂਟਰ ਦੇ ਹੱਥ ਆ, ਤੂੰ ਕਮ ਸੇ ਕਮ ਇੱਕ ਹਮਦਰਦੀ ਦੇ ਨਾਤੇ ਤਾਂ ਜਾ ਕੇ ਬਾਪੂ ਜੀ ਦਾ ਹਾਲ ਚਾਲ ਤਾਂ ਪੁੱਛ ਸਕਦਾ ਹੈਂ। ਵੋਟਾਂ ਵੇਲੇ ਤਾਂ ਤੂੰ ਬਥੇਰਾ ਜਾਂਦਾ ਰਿਹਾ ਉਹਨਾਂ ਕੋਲੇ, ਤੇ ਅੱਜ ਤਾਂ ਤੂੰ ਜਾ ਕੇ ਇੱਕ ਵਾਰ ਵੀ ਉਹਨਾਂ ਦੇ ਕੋਲ ਜਾ ਕੇ ਹਮਦਰਦੀ ਦੇ ਤੌਰ 'ਤੇ ਵੀ ਨਹੀਂ ਗਿਆ ਤੂੰ ਉੱਥੇ। ਤੇ ਦੂਜੀ ਗੱਲ, ਮੈਂ ਤਾਂ ਦਲਜੀਤ ਨੂੰ ਵੀ ਫਿੱਟ ਲਾਹਨਤ ਹੀ ਦਿੰਦਾ ਯਾਰ, ਇੱਕ ਤਾਂ ਇਹ ਆਪਣੇ ਤੇ ਨਾਜ਼ੁਕ ਸਮਾਂ ਚੱਲ ਰਿਹਾ ਆਪਣੀ ਕਿਸਾਨੀ 'ਤੇ, ਅਤੇ ਦੂਜਾ ਰਾਤ ਇਹ ਉੱਥੇ ਸਟੇਜ ਦੇ ਉੱਤੇ ਟੱਪਦੇ ਤੀ, ਨੱਚਦੇ ਤੀ, ਲਲਕਾਰੇ ਮਾਰਦੇ ਸੀ, ਕਿਲਕਾਰੀਆਂ ਮਾਰਦੇ ਸੀ। ਦੱਸੋ ਵੀ ਕੰਮ, ਮੈਂ ਤਾਂ ਦਲਜੀਤ ਤੋਂ ਹੈਰਾਨ ਆ ਵੀ ਤੂੰ ਪਤੰਦਰਾ ਹੋਰ ਡੇਟ ਕਰਦੇ, ਤੂੰ ਇਹ ਤਾਂ ਕਹਿ ਦੇ ਵੀ ਪੋਹ ਦਾ ਮਹੀਨਾ ਚੜ੍ਹਨ ਵਾਲਾ ਗਾ, ਸੰਗਰਾਂਦ ਦਾ ਦਿਹਾੜਾ ਸੀ। ਰਾਤ ਤੁਸੀਂ ਜੇ ਨੱਪ ਟੱਪਦੇ ਨੱਚਦੇ ਸੀ ਬਾਰਾਂ ਵਜੇ ਤੋਂ ਬਾਅਦ, ਪੋਹ ਦਾ ਮਹੀਨਾ ਜਿਹੜਾ ਕਿ ਆਪਣੇ ਸ਼ਹੀਦੀ ਮਹੀਨਾ ਮੰਨਿਆ ਜਾਂਦਾ ਸਿੱਖ ਇਤਿਹਾਸ ਦੇ ਵਿੱਚ, ਪੋਹ ਦਾ ਮਹੀਨਾ ਅਤੇ ਰਾਤ ਬਾਰਾਂ ਵਜੇ ਤੋਂ ਬਾਅਦ ਸ਼ੁਰੂ ਹੋ ਗਿਆ ਸੀ ਸੰਗਰਾਂਦ, ਅੱਜ ਪੋਹ ਦੀ ਸੰਗਰਾਂਦ ਆ। ਅਤੇ ਮੈਂ ਤਾਂ ਫਿੱਟ ਲਾਹਨਤੀ ਆ ਦਲਜੀਤ ਤੋਂ ਹੀ। ਮੈਂ ਦਲਜੀਤ ਯਾਰ ਤੂੰ ਤਾਂ ਸਿਆਣਾ ਬਿਆਣਾ, ਤੂੰ ਤਾਂ ਕਹਿ ਸਕਦਾ ਸੀ ਵੀ ਇਹ ਡੇਟ ਨੂੰ ਭਾਈ ਮੈਂ ਨਹੀਂ ਕਰਨਾ ਪ੍ਰੋਗਰਾਮ, ਅੱਗੇ ਪਿੱਛੇ ਤੂੰ ਡੇਟ ਦੇ ਸਕਦਾ ਸੀ ਕੋਈ। ਮੈਂ ਤਾਂ ਤੇਰੀ ਸੋਚ ਤੋਂ ਹੈਰਾਨ ਆ। ਗਾਹਾਂ ਭਗਵੰਤ ਮਾਨ ਤਾਂ ਚੱਲ ਪਤਾ ਹੀ ਆ ਹੈਗਾ ਹੀ ਕੈਸਾ ਵਾ। ਮੈਂ ਤਾਂ ਹੈਰਾਨ ਆ, ਤੂੰ ਮੁੱਖ ਮੰਤਰੀ ਹੋਣ ਦੇ ਨਾਤੇ ਡੱਲੇਵਾਲ ਸਾਹਿਬ ਕੋਲੇ, ਬਾਪੂ ਜੀ ਕੋਲ ਤੂੰ ਇੱਕ ਵਾਰ ਨਹੀਂ ਹਮਦਰਦੀ ਦੇ ਤੌਰ 'ਤੇ ਗਿਆ, ਉਹਨਾਂ ਨੂੰ ਇੱਕ ਵਾਰ ਨਹੀਂ ਤੂੰ ਮਿਲ ਕੇ ਆਇਆ ਹੈਗਾ, ਅਤੇ ਆਹ ਸਟੇ ਆਪਣੇ ਨੱਚਣ ਟੱਪਣ ਦੇ ਵਿੱਚ, ਕਿਲਕਾਰੀਆਂ ਮਾਰਨ ਦੇ ਵਿੱਚ ਤੂੰ ਸਭ ਤੋਂ ਮੂਹਰੇ ਆ। ਕੀ ਆ ਯਾਰ, ਕੱਲ੍ਹ ਤੁਸੀਂ ਕਿਵੇਂ ਉੱਥੇ ਭੱਜੇ ਫਿਰਦੇ ਸੀ, ਦਲਜੀਤ ਦਾ ਮੂਹਰੇ ਸਵਾਗਤ ਕਰਦੇ ਸੀਗੇ, ਉੱਧਰ ਆਪਣੀ ਬੀਬੀ ਆ ਰਾਜਮਾਤਾ, ਉਹ ਜੱਫੀਆਂ ਪਾ ਪਾ ਮਿਲਦੀ ਸੀ ਦਲਜੀਤ ਨੂੰ ਕਿ ਮੇਰਾ ਪੁੱਤ ਆ ਇਹ। ਉਹ ਮੈਂ ਤੁਸੀਂ ਇਹ ਤਾਂ ਦੇਖੋ ਯਾਰ ਵੀ ਜਿਹੜਾ ਜਿਹੜਾ ਬੰਦਾ ਕਿਸਾਨ ਕਿਸਾਨੀ ਅਤੇ ਜਵਾਨੀ ਲਈ ਲੜ ਰਿਹਾ, ਉੱਥੇ ਖਨੌਰੀ ਬਾਰਡਰ 'ਤੇ ਬੈਠਾ ਪਿਛਲੇ ਸੋਲਾਂ ਦਿਨ ਤੋਂ ਅੰਨ ਦਾ ਦਾਣਾ ਤੱਕ ਨਹੀਂ ਅੰਦਰ ਲੰਘਾ ਰਿਹਾ ਹੈਗਾ, ਉਹ ਉਹਦੀ ਤਾਂ ਹਮਦਰਦੀ ਲਈ ਤੂੰ ਇੱਕ ਵਾਰ ਵੀ ਨਹੀਂ ਉੱਥੇ ਗਿਆ। ਜਦੋਂ ਉਹਨਾਂ ਤੋਂ ਵੋਟਾਂ ਲੈਣੀਆਂ ਤੂੰ ਉਹਨਾਂ ਨੇ ਦੇਹਲੀ ਨੀਵੀਂ ਕੀਤੀ ਪਈ ਸੀ। ਯਾਰ ਦੁਰ ਫਿੱਟੇ ਮੂੰਹ ਆ ਯਾਰ, ਮੈਂ ਨਹੀਂ, ਮੈਨੂੰ ਨਹੀਂ ਇਹ ਗੱਲ ਵਧੀਆ ਲੱਗੀ ਹੈਗੀ। ਤੂੰ ਮੈਂ ਮੰਨਦਾ ਵੀ ਤੂੰ ਤੇਰੇ ਪੰਜਾਬ ਸਰਕਾਰ ਦੇ ਹੱਥ 'ਚ ਨਹੀਂ ਵੀ ਕੁਛ ਹੈਗਾ, ਪਹਿਲੀ ਗੱਲ ਤਾਂ ਚਲੋ ਹੋਊਗਾ, ਨਹੀਂ ਵੀ ਹੈਗਾ ਸੈਂਟਰ ਸਰਕਾਰ ਦਾ ਮੁੱਦਾ, ਤੂੰ ਕਮ ਸੇ ਕਮ ਜਾ ਕੇ ਹਮਦਰਦੀ ਨਾਤੇ ਤਾਂ ਡੱਲੇਵਾਲ ਸਾਹਿਬ ਕੋਲ ਜਾ ਸਕਦਾ ਤੂੰ। ਤੇਰਾ ਵਜ਼ੀਰ ਤੱਕ ਨਹੀਂ ਕੋਈ ਗਿਆ ਹੈਗਾ, ਨਾ ਤੇਰਾ ਕੋਈ ਐਮ ਐਲ ਏ ਉੱਥੇ ਤੱਕ ਹੁਣ ਤੱਕ ਪਹੁੰਚਿਆ। ਅਤੇ ਰਾਤ ਤੁਸੀਂ ਦਲਜੀਤ ਤੋਂ ਮੈਂ ਤਾਂ ਹੈਰਾਨ ਆ, ਮੈਂ ਤੇਰੇ ਤੋਂ ਵੀ ਹੈਰਾਨ ਆ, ਤੁਸੀਂ ਦੋਵਾਂ ਨੇ ਇਹ ਨਹੀਂ ਸੋਚਿਆ ਹੈਗਾ ਵੀ ਜਿਹੜਾ ਆਹ ਮਹੀਨਾ ਗਾ, ਪੋਹ ਦਾ ਮਹੀਨਾ ਗਾ, ਇਹਦੀ ਸੰਗਰਾਂਦ ਅੱਜ ਆ ਅਤੇ ਰਾਤ ਇਹ ਮਹੀਨਾ ਬਾਰਾਂ ਵਜੇ ਤੋਂ ਬਾਅਦ ਸੰਗਰਾਂਦ ਜਿਵੇਂ ਕਹਿੰਦੇ ਸ਼ੁਰੂ ਹੁੰਦੀ, ਪੋਹ ਦਾ ਮਹੀਨਾ ਚੜ੍ਹ ਗਿਆ ਸੀ ਅਤੇ ਤੁਹਾ ਤੁਸੀਂ ਸਟੇਜ 'ਤੇ ਕਿਲਕਾਰੀਆਂ ਮਾਰ ਰਹੇ ਸੀਗੇ, ਜਿਹੜਾ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਇੱਕ ਕ੍ਰਿਟੀਕਲ ਮੰਥ ਜਿਹਨੂੰ ਮੰਨਦੇ ਨੇ, ਜਾਂ ਜਿਹੜਾ ਸਭ ਤੋਂ ਮੇਨ ਇੱਕ ਮਹੀਨਾ ਸਿੱਖ ਇਤਿਹਾਸ ਦੇ ਵਿੱਚ ਸ਼ਹੀਦੀ ਦਾ ਮਹੀਨਾ ਇਹਨੂੰ ਗਿਣਿਆ ਜਾਂਦਾ ਗਾ। ਨਿੱਕੀਆਂ ਨਿੱਕੀਆਂ ਜਿੰਦਾਂ ਨੇ ਆਪਣੇ ਆਪੇ ਵਾਰ ਤੇ ਆਪਣੇ ਲਈ ਹੈਂ, ਅਤੇ ਤੁਸੀਂ ਉੱਥੇ ਸਟੇਜ 'ਤੇ ਕਿਲਕਾਰੀਆਂ ਮਾਰ ਰਹੇ ਹੋ। ਚਲੋ ਇਹ ਗਾਉਣ ਵਜਾਉਣ ਦਾ ਪਰੇ ਕਰ ਦਿਉ, ਮੈਂ ਆ ਭਗਵੰਤ ਮਾਨ ਤੋਂ ਇਹ ਹੈਰਾਨ ਆ, ਤੂੰ ਇੱਕ ਇੱਕ ਫੋਨ ਤੱਕ ਨਹੀਂ ਕੀਤਾ ਹੈਗਾ ਡੱਲੇਵਾਲ ਸਾਹਿਬ ਨੂੰ, ਜਾਣਾ ਤਾਂ ਉੱਥੇ ਬਹੁਤ ਦੂਰ ਦੀ ਗੱਲ ਆ। ਤੋ ਦੋਸਤੋ, ਮੈਂ ਤੁਹਾਨੂੰ ਇਹ ਵੀਡੀਓ ਦੇ ਨਾਤੇ ਇਹੀ ਪੁੱਛਣਾ ਚਾਹੁੰਦਾ ਵੀ ਕੀ ਇਹ ਜਾਇਜ਼ ਸੀਗਾ ਜਿਹੜਾ ਰਾਤ ਉੱਥੇ ਪ੍ਰੋਗਰਾਮ ਕੀਤਾ ਗਿਆ, ਕਿਲਕਾਰੀਆਂ ਮਾਰੀਆਂ ਗਈਆਂ ਨੇ, ਅਤੇ ਉੱਧਰੋਂ ਤਾਂ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ, ਸੰਗਰਾਂਦ ਸੀਗੀ ਅੱਜ, ਅਤੇ ਉੱਧਰੋਂ ਇਹ ਸਟੇਜਾਂ 'ਤੇ ਰਾਤਾਂ ਨੂੰ ਕਿਲਕਾਰੀਆਂ ਮਾਰਦੇ ਨੇ ਉੱਥੇ।
ਤੇ ਦੂਜੀ ਗੱਲ, ਭਗਵੰਤ ਮਾਨ ਨੂੰ ਇਹ ਨੱਚਣ ਟੱਪਣ ਵਾਲਾ ਜੁਗਾੜ ਦਾ ਇਹਨੇ ਮੇਨ ਮੰਨ ਲਿਆ ਤੇ ਉਧਰ ਡੱਲੇਵਾਲ ਸਾਹਿਬ ਦੇ ਜਿਹੜੇ ਆਪਣੇ ਆਗੂ ਨੇ, ਉਹ ਉੱਥੇ ਭੁੱਖਣ ਭਾਣੇ ਬੈਠੇ ਨੇ, ਉਹਨਾਂ ਦੀ ਹਮਦਰਦੀ ਲਈ ਇਹਦੇ ਇਹਦੇ ਦਿਮਾਗ 'ਚ ਇੱਕ ਸੋਚ, ਇੱਕ ਫੁਰਨਾ ਵੀ ਨਹੀਂ ਫੁਰਿਆ ਹੈਗਾ। ਸੋ ਦੋਸਤੋ, ਚਲੋ ਇਹ ਤਾਂ ਹੋ ਗਿਆ, ਇਹਨਾਂ ਨੇ ਤਾਂ ਜਿਹੜੀ ਆਪਣੇ ਝੱਲ ਖਿਲਾਰਨਾਂ ਦੀ ਖਿਲਾਰਤਾ, ਜੋ ਕਮਲ ਮਿੱਧਣਾ ਮਿੱਧਤਾ। ਸੋ ਦੋਸਤੋ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਬਾਅਦ 'ਚ ਜਦੋਂ ਅਬ ਪਛਤਾਨੇ ਸੇ ਕਿਆ ਹੋਗਾ ਜਬ ਚਿੜੀਆ ਚੁੱਗ ਗਈ ਖੇਤ, ਕਿਤੇ ਉਹ ਕਹਾਣੀ ਨਾ ਹੋ ਜਾਵੇ ਦੋਸਤੋ ਵੀ ਬਾਅਦ 'ਚ ਆਪਾਂ ਤਾਰੀਫਾਂ ਕਰਦੇ ਫਿਰੀਏ, ਪੋਸਟਾਂ ਪਾਉਂਦੇ ਫਿਰੀਏ, ਹੈ ਨਾ, ਵੀ ਬਾਪੂ ਜੀ ਐਂ ਸੀਗੇ, ਡੱਲੇਵਾਲ ਸਾਹਿਬ ਐਂ ਸੀਗੇ, ਉਹ ਇੰਨੇ ਸਿਆਣੇ ਸੀਗੇ, ਇੰਨੇ ਐਂ ਸੀਗੇ। ਅਤੇ ਜਦੋਂ ਹੁਣ ਸਮਾਂ ਸਾਂਭਣ ਦਾ ਟਾਈਮ ਆ, ਸਰਕਾਰ ਨੂੰ ਦਿਖਾ ਦਿਓ ਉੱਥੇ ਜਾ ਕੇ, ਚਾੜ੍ਹ ਦਿਓ ਤਿਲ 'ਤੇ ਤਿਲ, ਕੀੜੀ 'ਤੇ ਕੀੜੀ, ਚਾੜ੍ਹ ਦਿਓ ਉੱਥੇ ਜਾ ਕੇ, ਹੋ ਜਾਓ ਇਕੱਠੇ ਜਾ ਕੇ। ਮੈਂ ਤਾਂ ਕਹਿੰਦਾ ਚਾਹੇ ਜਜ਼ਬਾਤੀ ਹੋ ਗਈ ਹੋ ਜਾਓ ਯਾਰ, ਚਲੋ ਦੋ ਹਜ਼ਾਰ ਵੀਹ ਵਾਲਾ ਜਿਹੜਾ ਧਰਨਾ ਦੀ ਇਹਨਾਂ ਨੂੰ ਦੁਬਾਰਾ ਯਾਦ ਕਰਾ ਦਈਏ, ਉਦੋਂ ਦੁੱਗਣਾ ਕਰਕੇ ਦਿਖਾ ਦਈਏ ਉੱਥੇ। ਸੋ ਦੋਸਤੋ, ਮੇਰੀ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ, ਹਰਿਆਣੇ ਵਾਸੀਆਂ ਨੂੰ, ਯੂਪੀ ਵਾਸੀਆਂ ਨੂੰ, ਪੂਰੇ ਭਾਰਤ ਦੇ ਦੇਸ਼ ਵਾਸੀਆਂ ਨੂੰ, ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਬੇਨਤੀ ਆ ਦੋਸਤੋ, ਚਲੋ ਆਪਾਂ ਡੱਲੇਵਾਲ ਬਾਪੂ ਜੀ ਕੋਲ ਜਾ ਕੇ ਉਹਨਾਂ ਨਾਲ ਹੌਸਲਾ ਵਧਾਈਏ। ਧੰਨਵਾਦ ਜੀ।